ਉੱਤਰ ਪ੍ਰਦੇਸ਼ ਦੀ ਸੰਭਲ ਜ਼ਿਲ੍ਹੇ ਦੀ ਜਾਮਾ ਮਸਜਿਦ ਦੇ ਵਿੱਚ ਪੁਲਿਸ ਦੇ ਨਾਲ ਜਿਹੜਾ ਮੁਸਲਮਾਨ ਨੌਜਵਾਨਾਂ ਦਾ ਕਲੈਸ਼ ਹੋਇਆ, ਜਿਹਦੇ ਵਿੱਚ ਮੁਸਲਮਾਨ ਨੌਜਵਾਨਾਂ ਨੇ ਵੀ ਪਥਰਾਵਬਾਜ਼ੀ ਕੀਤੀ ਤੇ ਪੁਲਿਸ ਨੇ ਵੀ ਗੋਲੀਆਂ ਚਲਾਈਆਂ, ਜਿੱਦਾਂ ਕਿ ਕਿਹਾ ਜਾ ਰਿਹਾ, ਜਿਹਦੇ ਵਿੱਚ ਪੰਜ ਮੁਸਲਮਾਨ ਨੌਜਵਾਨਾਂ ਦੀ ਮੌਤ ਹੋ ਗਈ। ਇਹ ਸਾਰਾ ਘਟਨਾਕ੍ਰਮ ਕਿਸ ਤਰ੍ਹਾਂ ਹੋਇਆ, ਇਹਦੇ ਪਿੱਛੇ ਕੀ ਕਾਰਨ ਸੀਗੇ, ਇਸ ਗੱਲ ਨੂੰ ਅੱਜ ਅਸੀਂ ਪੂਰਾ ਡਿਸਕਸ ਕਰਾਂਗੇ ਸਹੀ ਤਰੀਕੇ ਦੇ ਨਾਲ। ਗੱਲ ਸ਼ੁਰੂ ਹੁੰਦੀ ਆ ਉੱਨੀ ਨਵੰਬਰ ਨੂੰ, ਜਦੋਂ ਸੁਪਰੀਮ ਕੋਰਟ ਦੇ ਐਡਵੋਕੇਟ ਵਿਸ਼ਨੂੰ ਸ਼ੰਕਰ ਜੈਨ ਇਹ ਇੱਕ ਸਿਵਲ ਕੋਰਟ ਸੰਭਲ ਜ਼ਿਲ੍ਹੇ ਦੀ ਜਿਹੜੀ ਆ ਯੂਪੀ ਦੇ ਵਿੱਚ, ਉਹਦੇ ਵਿੱਚ ਪਟੀਸ਼ਨ ਦਾਇਰ ਕਰਦੇ ਆ ਕਿ ਜਿਹੜੀ ਇਹ ਜਾਮਾ ਮਸਜਿਦ ਆ ਸੰਭਲ ਜ਼ਿਲ੍ਹੇ ਦੀ, ਇੱਥੇ ਪਹਿਲਾਂ ਇੱਕ ਮੰਦਿਰ ਹੁੰਦਾ ਸੀਗਾ ਜਿਹੜਾ ਕਿ ਜਿਹੜਾ ਕਿ ਪੰਦਰਾਂ ਸੌ ਉਨੱਤੀ ਦੇ ਵਿੱਚ ਮੁਗਲ ਬਾਦਸ਼ਾਹ ਬਾਬਰ ਹੁਣੀ ਢਾਹ ਕੇ ਉਹਦੀ ਜਗ੍ਹਾ ਤੇ ਮਸਜਿਦ ਬਣਾਤੀ ਸੀ। ਜਿਹੜੀ ਇਹ ਜਾਮਾ ਮਸਜਿਦ ਆ, ਇਹਦਾ ਸਰਵੇ ਕਰਾਇਆ ਜਾਵੇ ਕਿ ਇਹ ਜਿਹੜਾ ਹਿਸਟਰੀ ਦੇ ਵਿੱਚ ਜਾਂ ਇਹ ਗੱਲ ਕਹੀ ਜਾ ਰਹੀ ਆ ਕਿ ਇਹ ਸੱਚ ਆ। ਉੱਨੀ ਤਰੀਕ ਨੂੰ ਹੀ ਪਟੀਸ਼ਨ ਇਹ ਦਾਇਰ ਕੀਤੀ ਜਾਂਦੀ ਆ ਤੇ ਇਹਦੇ ਤੇ ਪੂਰਾ ਸਰਵੇ ਕਰਨ ਦੀ ਜਿਹੜੀ ਆ ਅਨੁਮਤੀ, ਆਗਿਆ ਇਸੇ ਤਰੀਕ ਨੂੰ ਦੇ ਦਿੱਤੀ ਜਾਂਦੀ ਆ ਤੇ ਇਸੇ ਤਰੀਕ ਨੂੰ ਕੁਝ ਬੰਦਿਆਂ ਦਾ ਗਰੁੱਪ ਜਾਂਦਾ ਤੇ ਉਹਦਾ ਜਿਹੜਾ ਮੁੱਢਲਾ ਸਰਵੇ ਕਰਕੇ ਆਉਂਦਾ ਤੇ ਫਿਰ ਇੱਕ ਤਰੀਕ ਰੱਖ ਲਈ ਜਾਂਦੀ ਆ ਕਿ ਇਸ ਮਸਜਿਦ ਦਾ ਦੁਬਾਰਾ ਸਰਵੇ ਕੀਤਾ ਜਾਊਗਾ ਚੌਵੀ ਨਵੰਬਰ ਨੂੰ। ਇੰਡੀਆ ਦੀਆਂ ਸਾਰੀਆਂ ਕੋਰਟਾਂ ਦੇ ਵਿੱਚ ਲਗਭਗ ਇਕਵੰਜਾ ਮਿਲੀਅਨ ਯਾਨੀ ਕਿ ਪੰਜ ਪੁਆਇੰਟ ਇੱਕ ਕਰੋੜ ਦੇ ਲਗਭਗ ਜਿਹੜੇ ਕੇਸ ਆ ਉਹ ਪੈਂਡਿੰਗ ਪਏ ਆ ਤੇ ਇਹਨਾਂ ਕੇਸਾਂ ਦੇ ਵਿੱਚ ਜਿਹੜੇ ਹਾਈ ਕੋਰਟ ਜਾਂ ਇਹ ਡਿਸਟ੍ਰਿਕਟ ਕੋਰਟਾਂ ਦੇ ਵਿੱਚ ਪਏ ਆ ਉਹ ਇੱਕ ਲੱਖ ਅੱਸੀ ਹਜ਼ਾਰ ਦੇ ਕਰੀਬ ਕੇਸ ਆ ਤੇ ਜਿਨ੍ਹਾਂ ਨੂੰ ਤੀਹ ਸਾਲ ਤੋਂ ਉੱਪਰ ਹੋ ਗਿਆ ਪੈਂਡਿੰਗ ਪਏ ਆ। ਤੇ ਇਹ ਦੇਖੋ ਤੁਸੀਂ ਕੇਸ, ਉੱਨੀ ਨਵੰਬਰ ਨੂੰ ਇਹ ਪਟੀਸ਼ਨ ਦਾਇਰ ਕੀਤੀ ਜਾਂਦੀ ਆ ਤੇ ਉਸੇ ਦਿਨ ਸਰਵੇ ਦਾ ਫੈਸਲਾ ਵੀ ਦੇ ਦਿੱਤਾ ਜਾਂਦਾ। ਚਾਲੀ ਸਾਲ ਹੋ ਗਏ, ਤੁਸੀਂ ਦੇਖ ਲਓ, ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਜੈਨੋਸਾਈਡ ਹੋਇਆ, ਬੰਦੇ, ਨੌਜਵਾਨ ਸਿੱਖ ਮੁੰਡੇ, ਕੁੜੀਆਂ, ਬਜ਼ੁਰਗ ਇਹ ਮਾਰੇ ਗਏ, ਜਿਹਦੇ ਵਿੱਚੋਂ ਕਈ ਹਜ਼ਾਰ ਕੁੜੀਆਂ ਦੇ ਨਾਲ ਰੇਪ ਤੱਕ ਵੀ ਹੋਇਆ। ਇੱਕ ਵੀ ਬੰਦੇ ਨੂੰ ਸਜ਼ਾ ਨਹੀਂ ਹੋਈ। ਚਾਲੀ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਹਾਲੇ ਤਾਈਂ ਵੀ ਕੋਈ ਨਤੀਜਾ ਨਹੀਂ ਆਇਆ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਮੁਗਲਾਂ ਨੇ ਆਪਣੇ ਸ਼ਾਸਨ ਕਾਲ ਦੇ ਸਮੇਂ ਜਿਹੜੇ ਮੰਦਿਰ ਸੀਗੇ ਬਹੁਤ ਤੋੜੇ, ਉਹਨਾਂ ਦੀ ਜਗ੍ਹਾ ਤੇ ਮਸਜਿਦਾਂ ਵੀ ਬਣਾਈਆਂ, ਬਹੁਤ ਸਾਰਾ ਖਜ਼ਾਨਾ ਵੀ ਇਹਨਾਂ ਮੰਦਿਰਾਂ ਤੋਂ ਲੁੱਟ ਕੇ ਲੈ ਕੇ ਗਏ ਉਹ। ਪਰ ਜਿਹੜੀ ਹਿਸਟਰੀ ਦੇ ਵਿੱਚ ਆਪਾਂ ਜਾਣਾ ਚਾਹੁੰਦੇ ਆ, ਹਿਸਟਰੀ ਦਾ ਕੀੜਾ ਥੋੜਾ ਜਿਹਾ ਮੈਨੂੰ ਵੀ ਆ, ਸੋ ਅਸੀਂ ਮੁਗਲਾਂ ਤੋਂ ਪਹਿਲਾਂ ਵਾਲੀ ਹਿਸਟਰੀ ਦੇ ਵਿੱਚ ਜਾਂਦੇ ਆ, ਜਦੋਂ ਅਸ਼ੋਕਾ ਦਾ ਪੂਰਾ ਰਾਜ ਸੀਗਾ ਇੰਡੀਆ ਦੇ ਵਿੱਚ। ਅਸ਼ੋਕਾ ਤੁਸੀਂ ਦੇਖਿਆ ਹੀ ਹੋਣਾ ਜਾਂ ਉਹਦੇ ਬਾਰੇ ਸੁਣਿਆ ਹੀ ਹੋਣਾ, ਅਸ਼ੋਕਾ ਚੱਕਰ ਜਿਹੜੇ ਆਪਣੇ ਫਲੈਗ 'ਚ ਵੀ ਹੈਗਾ ਆਪਣੇ। ਸੋ ਅਸ਼ੋਕਾ ਇੱਕ ਬੁੱਧ ਧਰਮ ਦਾ ਬਹੁਤ ਤਕੜਾ ਅਨੁਯਾਈ ਹੋਇਆ। ਉਹਨੇ ਬਹੁਤ ਸਾਰੇ ਜਿਹੜੇ ਬੁੱਧ ਧਰਮ ਬੁੱਧ ਦੀਆਂ ਮੂਰਤੀਆਂ ਬਣਾਈਆਂ ਤੇ ਬੁੱਧ ਧਰਮ ਦੇ ਮੱਠ ਬਣਾਏ ਜਾਂ ਮੰਦਰ, ਟੈਂਪਲ ਕਹਿ ਸਕਦੇ ਆ। ਤੇ ਜਿਹੜਾ ਅਸ਼ੋਕਾ ਤੋਂ ਪੰਜਾਹ ਸਾਲ ਬਾਅਦ ਜਿਹੜਾ ਰਾਜਾ ਆਇਆ, ਹਿੰਦੂ ਰਾਜਾ ਪੁਸ਼ਪਿੰਦਰ ਸ਼ੁੰਭ, ਤੇ ਉਹਨੇ ਦੱਸਿਆ ਜਾ ਰਿਹਾ ਹਿਸਟਰੀ ਦੇ ਅਨੁਸਾਰ ਉਹਨੇ ਬਹੁਤ ਸਾਰੇ ਜਿਹੜੇ ਇਹ ਮੱਠ ਸੀਗੇ, ਲਗਭਗ ਪੰਜ ਸੌ ਦੇ ਕਰੀਬ ਜਿਹੜੇ ਇਹ ਟੈਂਪਲ ਮੰਦਿਰ ਜਿੱਥੇ ਯੋਗ ਕਿਰਿਆਵਾਂ ਕਰਦੇ ਹੁੰਦੇ ਸੀਗੇ, ਉਹ ਉਹਨੇ ਨਸ਼ਟ ਕੀਤੇ ਤੇ ਕਈ ਸਾਰੇ ਮੌਂਕ ਜਿਹੜੇ ਸੀਗੇ, ਜਿਹੜੇ ਇਹਨਾਂ ਦੇ ਬੁੱਧ ਬੁੱਧ ਧਰਮ ਦੇ ਭਿਕਸ਼ੂ ਸੀਗੇ, ਉਹਨਾਂ ਨੂੰ ਉਹਨੇ ਮਾਰਿਆ ਵੀ। ਥੋੜਾ ਟਾਈਮ ਪਹਿਲਾਂ ਸਮਾਜਵਾਦੀ ਪਾਰਟੀ ਦੇ ਬੜੇ ਮਸ਼ਹੂਰ ਇੱਕ ਲੀਡਰ ਆ ਸਵਾਮੀ ਪ੍ਰਸਾਦ ਮੌਰੀਆ ਜੀ, ਉਹਨਾਂ ਦਾ ਬਿਆਨ ਆਉਂਦਾ ਕਿ ਜੇਕਰ ਸਰਵੇ ਕੀਤਾ ਜਾਵੇ, ਜਿਹੜੇ ਇਹ ਮੰਦਿਰ ਬਣੇ ਹੋਏ ਆ ਜ਼ਿਆਦਾਤਰ ਇਹਨਾਂ ਦੇ ਵਿੱਚੋਂ ਇਹ ਅਵਸ਼ੇਸ਼ ਮਿਲੂਗੇ ਬੁੱਧ ਧਰਮ ਦੇ ਜਿਹੜੇ ਉਹ ਮੱਠ ਹੁੰਦੇ ਸੀਗੇ ਜਾਂ ਟੈਂਪਲ ਹੁੰਦੇ ਸੀ ਜਾਂ ਮੰਦਿਰ ਹੁੰਦੇ ਸੀ। ਸੋ ਬਹੁਤ ਸਾਰੇ ਜਿਹੜੇ ਹਿੰਦੂ ਧਰਮ ਦੇ ਜਿਹੜੇ ਮੰਦਿਰ ਹੈਗੇ ਆ, ਕਹਿੰਦਾ ਸੀ ਕਿ ਉਹਨਾਂ ਦੇ ਉੱਤੇ ਬਣੇ ਹੋ ਆ। ਸੋ ਗੱਲ ਕੀ, ਜੇਕਰ ਮੈਂ ਕਿਸੇ ਵੀ ਧਰਮ ਨੂੰ ਮੰਨਦਾ, ਮੇਰੀ ਉਹਦੇ ਵਿੱਚ ਆਸਥਾ ਹੈ ਤੇ ਮੈਂ ਇੱਕ ਜਗ੍ਹਾ ਤੇ ਜਾ ਕੇ ਪੂਜਾ ਕਰਦਾ, ਅਰਚਨਾ ਕਰਦਾ ਜਾਂ ਮੱਥਾ ਟੇਕਦਾ, ਚਾਹੇ ਉਹ ਗੁਰਦੁਆਰਾ, ਚਾਹੇ ਮੰਦਿਰ ਆ, ਚਾਹੇ ਮਸਜਿਦ ਆ, ਉਹਨੂੰ ਬਣੇ ਨੂੰ ਪੰਜ ਸੌ ਸਾਲ ਜਾਂ ਹਜ਼ਾਰ ਸਾਲ ਹੋ ਚੁੱਕਿਆ ਆ। ਮੇਰੇ ਜੰਮਣ ਤੋਂ ਪਹਿਲਾਂ ਹੀ ਆ, ਮੇਰੇ ਦਾਦੇ ਪੜਦਾਦੇ ਵੀ ਉੱਥੇ ਹੀ ਜਾਂਦੇ ਸੀ, ਮੱਥਾ ਟੇਕਦੇ ਸੀ, ਪੂਜਦੇ ਸੀ। ਪਰ ਜੇਕਰ ਕੋਈ ਕਹੇ ਕਿ ਇੰਨੇ ਹਜ਼ਾਰਾਂ ਸਾਲ ਪਹਿਲਾਂ ਉੱਥੇ ਤਾਂ ਆਹ ਚੀਜ਼ ਸੀਗੀ, ਢਾਹ ਕੇ ਇਹਨੂੰ ਦੁਬਾਰਾ ਉਹੀ ਬਣਾ ਦਿੱਤਾ ਜਾਵੇ, ਤਾਂ ਇੱਕ ਵਾਰੀ ਤਾਂ ਜਿਹੜੀ ਮੇਰੀ ਆਸਥਾ ਹੈ ਉਹਨੂੰ ਠੇਸ ਵੱਜੂਗੀ। ਵੱਜੂਗੀ ਨਹੀਂ? ਮੈਨੂੰ ਲੱਗਦਾ ਜ਼ਰੂਰ ਵੱਜੂਗੀ। ਲੋਕਾਂ ਦੀ ਆਸਥਾ ਨੂੰ ਠੇਸ ਨਾ ਪਹੁੰਚੇ, ਇਸੇ ਲਈ ਉੱਨੀ ਸੌ ਇਕਾਨਵੇਂ ਦੇ ਵਿੱਚ ਪੀ ਵੀ ਨਰਸਿਮਹਾ ਰਾਓ ਨੇ, ਪ੍ਰਧਾਨ ਮੰਤਰੀ ਨੇ ਉਸ ਸਮੇਂ ਦੇ ਨੇ, ਇੱਕ ਐਕਟ ਲੈ ਕੇ ਆਂਦਾ ਸੀ, ਪਲੇਸਸ ਆਫ ਵਰਸ਼ਿਪ ਐਕਟ ਉੱਨੀ ਸੌ ਇਕਾਨਵੇਂ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੇ ਵੀ ਧਾਰਮਿਕ ਸਥਾਨ ਬਣ ਚੁੱਕੇ ਆ, ਸਿਰਫ ਬਾਬਰੀ ਮਸਜਿਦ ਵਾਲੇ ਨੂੰ ਮਸਲੇ ਨੂੰ ਛੱਡ ਕੇ ਬਾਕੀ ਜਿੰਨੇ ਵੀ ਇਹ ਧਾਰਮਿਕ ਸਥਾਨ ਹੈਗੇ ਆ ਪੂਰੇ ਇੰਡੀਆ ਦੇ ਵਿੱਚ ਜਿਹੜੇ ਬਣ ਚੁੱਕੇ ਆ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪਹਿਲਾਂ, ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਜੇਕਰ ਕੱਲ੍ਹ ਨੂੰ ਕਹੇ ਕੋਈ ਇੱਥੇ ਹੋਰ ਕਿਸੇ ਧਰਮ ਦੀ ਜਗ੍ਹਾ ਸੀਗੀ ਪਹਿਲਾਂ, ਇਸ ਲਈ ਉਹਨੂੰ ਬਦਲਿਆ ਨਹੀਂ ਜਾ ਸਕਦਾ ਸੀਗਾ। ਇਹ ਸਾਰਾ ਮਸਲਾ ਇਸ ਲਈ ਦੇਖ ਕੇ ਕੀਤਾ ਗਿਆ ਸੀ ਕਿਉਂਕਿ ਬਾਬਰੀ ਮਸਜਿਦ ਨੂੰ ਲੈ ਕੇ ਉਦੋਂ ਬਹੁਤ ਹਿੰਸਾ ਭੜਕ ਗਈ ਸੀ, ਇਸ ਲਈ ਇਦਾਂ ਦਾ ਮਸਲਾ ਦੁਬਾਰਾ ਨਾ ਹੋਵੇ, ਇਸ ਲਈ ਇਹ ਸੰਵਿਧਾਨ ਦੇ ਵਿੱਚ ਇਸ ਨੂੰ ਐਕਟ ਨੂੰ ਸ਼ਾਮਲ ਕੀਤਾ ਗਿਆ ਸੀਗਾ। ਇਹ ਅੱਜ ਵੀ ਲਾਗੂ ਆ, ਸੁਪਰੀਮ ਕੋਰਟ ਨੇ ਇਹ ਲਾਗੂ ਕੀਤਾ ਸੀ। ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾਉਣਾ ਆਪਸ ਦੇ ਵਿੱਚ ਬਹੁਤ ਸੌਖਾ ਹੈ, ਭੜਕਾਉਣਾ ਬਹੁਤ ਸੌਖਾ ਹੈ। ਸੋ ਇੱਥੇ ਵੀ ਜਦੋਂ ਸਰਵੇ ਕਰਨ ਆਏ, ਹਾਲੇ ਕਿ ਇਹ ਸਰਵੇ ਜਿਹੜਾ ਸੀਗਾ ਥੱਲੇ ਪੱਟ ਖੁਦਾਈ ਕਰਕੇ ਨਹੀਂ ਕਰਨਾ ਸੀਗਾ, ਇਹ ਲੇਜ਼ਰ ਨਾਲ ਕਰਨਾ ਸੀਗਾ ਜਾਂ ਹੋਰ ਕੋਈ ਤਰੀਕੇ ਨਾਲ ਕਰਨਾ ਸੀ ਕਿ ਥੱਲੇ ਮੰਦਿਰ ਸੀਗਾ ਜਾਂ ਨਹੀਂ ਸੀਗਾ। ਪਰ ਇੱਥੋਂ ਦੀ ਜਿਹੜੀ ਜਨਤਾ ਸੀਗੀ ਉਹ ਭੜਕ ਗਈ ਤੇ ਪੰਜ ਨੌਜਵਾਨ ਜਿਹੜੇ ਸੀਗੇ ਉਹ ਮਰ ਗਏ। ਜਿਹੜੇ ਮਰੇ ਵੀ ਆ ਉਹ ਵੀ ਆਮ ਘਰਾਂ ਦੇ ਨੌਜਵਾਨ, ਕੋਈ ਹਲਵਾਈ ਦੀ ਦੁਕਾਨ ਤੇ ਲੱਗਾ ਆ, ਕੋਈ ਦਿਹਾੜੀ ਡੱਪਾ ਕਰਦਾ, ਤੇ ਜਿਹੜੇ ਪੁਲਿਸ ਕਰਮੀ ਮੂਹਰੇ ਜ਼ਖਮੀ ਹੋਏ ਆ ਉਹ ਵੀ ਆਮ ਘਰਾਂ ਦੇ ਹੀ ਆ। ਸੋ ਇਸ ਤਰ੍ਹਾਂ ਆਮ ਲੋਕਾਂ ਨੂੰ ਆਪਣੀ ਰਾਜਨੀਤੀ ਦੇ ਲਈ ਵਰਤ ਲਿਆ ਜਾਂਦਾ ਆ, ਇੱਕ ਖਾਸ ਧਰਮ ਦੇ ਲੋਕਾਂ ਨੂੰ ਪੋਲਰਾਈਜ਼ ਕਰਨ ਲਈ ਕਿ ਇਹ ਲੋਕ ਜਿਹੜੇ ਹੈਗੇ ਆ ਇਹਨਾਂ ਨੇ ਤੁਹਾਡੇ ਧਾਰਮਿਕ ਸਥਾਨ ਮੱਲੇ ਹੋਏ ਆ, ਇਸ ਲਈ ਅਸੀਂ ਇਹਨਾਂ ਦੇ ਖਿਲਾਫ ਇਕਜੁੱਟ ਹੋ ਜਾਈਏ। ਇਸ ਤਰ੍ਹਾਂ ਦੀ ਰਾਜਨੀਤੀ ਕੀਤੀ ਜਾ ਰਹੀ ਆ। ਇਸ ਤਰ੍ਹਾਂ ਦੇ ਮਸਲੇ ਜਿਹੜੇ ਹੈਗੇ ਆ ਜੇਕਰ ਖਤਮ ਕਰਨੇ ਆ ਤਾਂ ਪ੍ਰਧਾਨ ਮੰਤਰੀ ਜਾਂ ਜਿਹੜੇ ਆਪਣੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਹੈਗੇ ਆ ਜਾਂ ਗ੍ਰਹਿ ਮੰਤਰੀ ਹੈਗੇ ਆ, ਉਹਨਾਂ ਲਈ ਇੱਕ ਲਾਈਨ ਦੀ ਗੱਲ ਹੁੰਦੀ ਆ, ਇੱਕ ਲਾਈਨ ਉਹਨਾਂ ਨੇ ਬੋਲਣੀ ਹੁੰਦੀ ਆ ਕਿ ਜਿਹੜਾ ਐਕਟ ਹਮ, ਇਹ ਉੱਨੀ ਸੌ ਇਕਾਨਵੇਂ ਦੇ ਵਿੱਚ ਪਾਸ ਕੀਤਾ ਗਿਆ ਦਾ places of worship act, ਕਿ ਜਿਹੜੀਆਂ ਪਲੇਸਸ ਇਹ ਬਣੀਆਂ ਆ ਜਿੱਥੇ ਹੁਣ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਣ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਜਿਹੜੀਆਂ ਬਣ ਚੁੱਕੀਆਂ, ਉਹਨਾਂ ਨੂੰ ਬਦਲਿਆ ਨਹੀਂ ਜਾਊਗਾ, ਉਹ ਧਾਰਮਿਕ ਸਥਾਨ ਨਹੀਂ ਬਦਲੇ ਜਾਊਗੇ, ਕੋਈ ਉਹਦੇ ਖਿਲਾਫ ਸੁਣਵਾਈ ਨਹੀਂ ਹੋਊਗੀ, ਕੋਈ ਸਰਵੇ ਨਹੀਂ ਹੋਊਗਾ, ਸਿਰਫ ਇੱਕ ਸਟੇਟਮੈਂਟ ਦੇਣੀ ਆ ਕਿ ਉਹੀ ਜਿਹੜਾ ਐਕਟ ਆ, ਜਿਹੜਾ ਸੰਵਿਧਾਨ 'ਚ ਦਰਜ ਆ, ਉਹਨੂੰ ਹੂਬਹੂ ਲਾਗੂ ਕੀਤਾ ਜਾਊਗਾ, ਸਾਰੇ ਰੌਲੇ ਖਤਮ ਹੋ ਜਾਣੇ ਆ। ਪਰ ਕੌਣ ਕਰੂਗਾ? ਇਹੀ ਪੋਲੀਟੀਕਲ ਪਾਰਟੀਆਂ, ਇਹਨਾਂ ਦੇ ਆਪਣੇ ਏਜੰਡੇ ਹੁੰਦੇ ਆ। ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਧਰਮ ਜੇਕਰ ਘੱਟ ਗਿਣਤੀ ਆ, ਉਹਦੇ ਤੇ ਜਿਹੜੇ ਜ਼ੁਲਮ ਆ ਉਹ ਹੁੰਦੇ ਹੀ ਆਏ ਆ। ਚਾਹੇ ਤੁਸੀਂ ਅਮਰੀਕਾ ਵਰਗੇ ਇਹ ਪੱਛਮੀ ਦੇਸ਼ ਦੇਖ ਲਓ, ਇਹ ਮੁਸਲਮਾਨ ਦੇਸ਼ਾਂ ਦੇ ਉੱਤੇ ਕਰਦੇ ਆਏ ਆ, ਤੇ ਜਿਹੜੇ ਮੁਸਲਮਾਨ ਦੇਸ਼ ਹੈਗੇ ਆ ਜਿੱਥੇ ਵੱਧ ਗਿਣਤੀ ਮੁਸਲਮਾਨਾਂ ਦੀ ਆ, ਉੱਥੇ ਉਹ ਘੱਟ ਗਿਣਤੀ ਆ ਤੇ ਜ਼ੁਲਮ ਕਰਦੇ ਆਏ ਆ। ਬੰਗਲਾਦੇਸ਼ ਦੇ ਵਿੱਚ ਦੇਖ ਲਓ ਹੁਣ ਤੁਸੀਂ, ਹਿੰਦੂਆਂ ਦੇ ਉੱਤੇ ਕੀਤਾ ਜਾ ਰਿਹਾ, ਉਹਨਾਂ ਦੇ ਧਰਮ ਗੁਰੂ ਇੱਕ ਹਿੰਦੂਆਂ ਦਾ ਸੀਗਾ, ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਵੀ ਪਾਤਾ। ਕੱਲ੍ਹ ਇੱਕ ਮੁੰਡਾ ਉੱਥੇ ਜਿਹੜੇ ਪ੍ਰੋਟੈਸਟ ਕਰ ਰਹੇ ਸੀ, ਇੱਕ ਦੀ ਮੌਤ ਵੀ ਹੋ ਗਈ, ਛੱਬੀ ਤਰੀਕ ਦੀ ਗੱਲ ਆ। ਇੱਧਰ ਜਾਮਾ ਮਸਜਿਦ ਦੇ ਵਿੱਚ ਉਹੀ ਮੁਸਲਮਾਨਾਂ ਵਾਲਾ ਸਿਸਟਮ ਹੋ ਰਿਹਾ, ਉਧਰ ਮਨੀਪੁਰ ਦੇ ਵਿੱਚ ਜਿਹੜੇ ਕੁਕੀ ਹੈਗੇ ਆ ਉਹ ਈਸਾਈ ਆ, ਉਹਨਾਂ ਨਾਲ ਇਦਾਂ ਹੋ ਰਿਹਾ। ਚੁਰਾਸੀ ਦੇ ਵਿੱਚ ਸਿੱਖਾਂ ਨਾਲ ਵੀ ਇਸੇ ਤਰ੍ਹਾਂ ਹੋਇਆ, ਕਿਉਂਕਿ ਜਿਹੜੀ ਰਾਜਨੀਤੀ ਆ ਸਾਰੀ ਇਸੇ ਤਰੀਕੇ ਨਾਲ ਹੀ ਸਿਰਜੀ ਜਾ ਰਹੀ ਆ, ਭਾਵੇਂ ਦੁਨੀਆ ਦੀ ਆ ਭਾਵੇਂ ਕਿਸੇ ਦੇਸ਼ਾਂ ਦੀ ਆ। ਜਿਹੜੀਆਂ ਘੱਟ ਗਿਣਤੀ ਕੌਮਾਂ ਆ ਉਹਨਾਂ ਦੇ ਉੱਤੇ ਜ਼ੁਲਮ ਕਰਕੇ ਜਿਹੜੀ ਬਹੁ ਗਿਣਤੀ ਕੌਮ ਹੁੰਦੀ ਆ ਉਹਨਾਂ ਨੂੰ ਖੁਸ਼ ਕਰ ਦਿੱਤਾ ਜਾਂਦਾ ਹੈ ਕਿ ਇਹ ਜਿਹੜੇ ਘੱਟ ਗਿਣਤੀ ਲੋਕ ਆ ਇਹ ਤੁਹਾਡੇ ਤੁਹਾਡੇ ਜਾਂ ਸਾਡੇ ਇਸ ਦੇਸ਼ ਲਈ ਖਤਰਾ ਆ, ਇਸ ਲਈ ਇਹਨਾਂ ਨੂੰ ਜਿੰਨਾ ਦਬਾਵਾਂਗੇ ਫਾਇਦਾ ਰਹੂਗਾ, ਤੇ ਬਹੁ ਗਿਣਤੀ ਇਦਾਂ ਹੀ ਖੁਸ਼ ਵੀ ਹੋ ਜਾਂਦੀ ਆ। ਜਿਹੜੇ ਪੂਰੇ ਦੇਸ਼ ਦੇ ਮਸਲੇ ਹੁੰਦੇ ਆ, ਗਰੀਬੀ ਹੁੰਦੀ ਆ ਜਾਂ ਸਾਫ਼ ਹਵਾ ਪਾਣੀ, ਘਰ ਨਹੀਂ ਮਿਲਦਾ, ਨੌਕਰੀਆਂ ਨਹੀਂ ਮਿਲਦੀਆਂ, ਉਧਰੋਂ ਧਿਆਨ ਭਟਕ ਕੇ ਇਸ ਤਰ੍ਹਾਂ ਦੇ ਧਾਰਮਿਕ ਮੁੱਦਿਆਂ ਵੱਲ ਲੋਕਾਂ ਨੂੰ ਜੋੜ ਦਿੱਤਾ ਜਾਂਦਾ। ਲੋਕੀ ਵੀ ਝੰਡੇ ਚੱਕ ਚੱਕ ਕੇ ਤੁਰ ਪੈਂਦੇ ਆ, ਪਰ ਇਹਨਾਂ ਦੇ ਲੀਡਰਾਂ ਦੇ ਆਪ ਨਿਆਣੇ ਇਹਨਾਂ ਦੇ ਬੜੇ ਬੜੇ ਦੇਸ਼ਾਂ 'ਚ ਪੜ੍ਹਦੇ ਆ, ਬੜੇ ਬੜੇ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਪੜ੍ਹਦੇ ਆ, ਬਾਅਦ 'ਚ ਉਹੀ ਆ ਕੇ ਰਾਜ ਕਰਦੇ ਆ ਤੇ ਆਪਣੀ ਆਮ ਜਨਤਾ ਬਸ ਝੰਡੇ ਚੱਕਣ ਜੋਗੀ ਹੀ ਰਹਿ ਜਾਂਦੀ ਆ। ਜਿਹੜੇ ਅਸਲੀ ਮੁੱਦੇ ਹੁੰਦੇ ਆ ਉਹਨਾਂ ਤੋਂ ਭਟਕਾ ਕੇ ਸਿਰਫ ਧਰਮਾਂ ਦੇ ਨਾਮ ਉੱਤੇ ਲੋਕਾਂ ਨੂੰ ਲੜਾ ਦਿੱਤਾ ਜਾਂਦਾ। ਸੋ ਇਹ ਅੱਜ ਦਾ ਆਪਣਾ ਟੌਪਿਕ ਸੀਗਾ। ਧੰਨਵਾਦ, ਜੇਕਰ ਵਧੀਆ ਲੱਗਾ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।